ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ ਵਿਦਆਊਟ ਜਾਲੀ। ਜੇਕਰ ਤੁਸੀਂ ਆਪਣਾ ਕੋਈ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਅੱਜ ਜਿਹੜਾ ਇਹ ਡਿਜ਼ਾਈਨ ਹੈ ਬਿਨਾਂ ਜਾਲੀ ਤੋਂ ਆ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇਹਨੂੰ ਆਪਾਂ ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹਾਂ, ਪੂਰੇ ਪ੍ਰੋਜੈਕਟ ਲਈ ਵੀ ਬਣਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾਵਾਂਗੇ ਬਹੁਤ ਹੀ ਸੋਹਣਾ ਲੱਗਦਾ। ਤੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੋਊਗੀ ਉਹ ਆਪਣੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ, ਠੀਕ ਹੈ। ਇੱਕ ਸਿਲਾਈ ਸਿੱਧੇ ਪਾਸੇ ਤੋਂ, ਇੱਕ ਸਿਲਾਈ ਉਲਟ ਪਾਸੇ ਤੋਂ ਬਣਾਵਾਂਗੇ ਤਾਂ ਡਿਜ਼ਾਈਨ ਕੰਪਲੀਟ ਹੋ ਜਾਂਦਾ। ਜੇਕਰ ਤੁਸੀਂ ਇਸ ਨੂੰ ਪ੍ਰੋਜੈਕਟ ਤੇ ਬਣਾਉਣਾ, ਜਿਵੇਂ ਆਪਣੀ ਜੈਕਟ ਵਗੈਰਾ ਤੇ ਬਣਾਉਣਾ ਚਾਹੁੰਦੇ ਹੋ, ਨੀਚੇ ਕੋਈ ਹੋਰ ਬਾਰਡਰ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਨੀਚੇ ਕੋਈ ਹੋਰ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਉਣਾ ਚਾਹੁੰਦੇ ਹੋ ਤੇ ਉੱਪਰ ਕੋਈ ਹੋਰ ਡਿਜ਼ਾਈਨ ਬਣਾਉਣਾ ਤਾਂ ਇਸ ਤਰ੍ਹਾਂ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਕੁੰਡੇ ਪਾਉਣ ਤੋਂ ਬਾਅਦ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਆਪਣੀ ਮਰਜ਼ੀ ਹੈ, ਇਸ ਤਰ੍ਹਾਂ ਵੀ ਇਸ ਨੂੰ ਤੁਸੀਂ ਬਣਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ। ਤੇ ਹੁਣ ਆਪਾਂ ਇਹਨੂੰ ਬਣਾਉਣਾ ਜਿਹੜਾ ਸ਼ੁਰੂ ਕਰਦੇ ਹਾਂ, ਠੀਕ ਹੈ। ਇਹ ਥੋੜ੍ਹਾ ਜਿਹਾ ਡਿਜ਼ਾਈਨ ਮੈਂ ਬਣਾਇਆ, ਇਹਦੇ ਉੱਪਰ ਹੀ ਡਿਜ਼ਾਈਨ ਦੀਆਂ ਦੋ ਸਲਾਈਆਂ ਤੁਹਾਨੂੰ ਬਣਾ ਕੇ ਦਿਖਾਉਂਗੀ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਜਦੋਂ ਆਪਾਂ ਇਹ ਡਿਜ਼ਾਈਨ ਬਣਾਉਣਾ, ਠੀਕ ਹੈ। ਜੋਟੇ ਦੇ ਹਿਸਾਬ ਨਾਲ 2 2 2 ਇਸ ਤਰ੍ਹਾਂ ਕਰਕੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਕਿਉਂਕਿ ਇੱਕ ਇੱਧਰ ਕੰਨੀ ਤੇ ਕੁੰਡਾ ਵਾਧੂ, ਇੱਕ ਇੱਧਰ, ਠੀਕ ਹੈ। ਫਿਰ ਉਸ ਤੋਂ ਬਾਅਦ ਥ੍ਰੈਡ ਆਪਾਂ ਅੱਗੇ ਕਰਨਾ, ਦੋ ਕੁੰਡੇ ਉਲਟੇ ਬਣਾਉਣੇ ਆ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਹਨੂੰ ਬਣਾ ਲਓਗੇ, ਠੀਕ ਹੈ। ਇਸ ਤਰ੍ਹਾਂ ਬਣਾ ਲਏ ਦੋ ਕੁੰਡੇ ਉਲਟੇ। ਹੁਣ ਆਪਾਂ ਇਹਨਾਂ ਨੂੰ ਫਿਰ ਵਾਪਸ ਲੈਫਟ ਨੀਡਲ ਤੇ ਹੀ ਕਰਨਾ ਇਸ ਤਰ੍ਹਾਂ, ਇੱਧਰ ਹੀ ਸਿਲਾਈ ਤੇ, ਠੀਕ ਹੈ। ਜਿਹੜਾ ਆਪਣਾ ਇਹ ਥ੍ਰੈਡ ਹੋਊਗਾ ਹੁਣ ਇਹਨੂੰ ਆਪਾਂ ਪਿੱਛੇ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਕੁੰਡੇ ਵਾਪਸ ਫੇਰ ਇਸੇ ਸਿਲਾਈ ਤੇ ਰਾਈਟ ਨੀਡਲ ਤੇ ਇਸ ਤਰ੍ਹਾਂ ਦੇਖੋ, ਤੇ ਇਹੀ ਦੋ ਦੋ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਦੁਬਾਰਾ ਫੇਰ ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡੇ ਉਲਟੇ, 1 2 ਇਸ ਤਰ੍ਹਾਂ, ਠੀਕ ਹੈ। ਕੁੰਡੇ ਕਰਾਂਗੇ ਆਪਾਂ ਲੈਫਟ ਨੀਡਲ ਤੇ, ਫੇਰ ਥ੍ਰੈਡ ਕਰਾਂਗੇ ਪਿੱਛੇ ਇਸ ਤਰ੍ਹਾਂ, ਫੇਰ ਕੁੰਡੇ ਲਿਆਵਾਂਗੇ ਰਾਈਟ ਨੀਡਲ ਤੇ ਇਸ ਤਰ੍ਹਾਂ, ਫਿਰ ਥ੍ਰੈਡ ਕਰਾਂਗੇ ਅੱਗੇ ਦੋ ਕੁੰਡੇ ਉਲਟੇ। ਇਸ ਤਰ੍ਹਾਂ ਪਹਿਲਾਂ ਕੁੰਡੇ ਉਲਟੇ ਬਣਾ ਲੈਣੇ ਆਪਾਂ ਦੋ, ਉਸ ਤੋਂ ਬਾਅਦ ਇੱਧਰ ਸਿਲਾਈ ਤੇ ਕਰ ਲੈਣੇ, ਥ੍ਰੈਡ ਕਰ ਲੈਣਾ ਆਪਾਂ ਫਿਰ ਇਸ ਤਰ੍ਹਾਂ ਪਿੱਛੇ, ਦੇਖੋ ਇਸ ਤਰ੍ਹਾਂ, ਠੀਕ ਹੈ। ਕੁੰਡੇ ਫੇਰ ਵਾਪਸ ਇਸੇ ਸਿਲਾਈ ਤੇ ਕਰ ਲੈਣੇ, ਦੇਖੋ ਇਸ ਤਰ੍ਹਾਂ। ਬਸ ਥ੍ਰੈਡ ਹੀ ਆਪਾਂ ਇਸ ਤਰ੍ਹਾਂ ਕਰਨਾ ਅੱਗੇ ਪਿੱਛੇ, ਇਸ ਗੱਲ ਦਾ ਧਿਆਨ ਰੱਖਣਾ ਕੁੰਡੇ ਉਲਟੇ ਬਣਨੇ ਆ। ਥ੍ਰੈਡ ਅੱਗੇ ਕਰਕੇ ਦੇਖੋ ਦੋ ਕੁੰਡੇ ਉਲਟੇ, 1 2 ਇਸ ਤਰ੍ਹਾਂ, ਠੀਕ ਹੈ। ਕੁੰਡੇ ਫੇਰ ਆਪਾਂ ਇੱਧਰ ਕਰ ਲੈਣੇ ਆ ਇਸ ਤਰ੍ਹਾਂ। ਥ੍ਰੈਡ ਫਿਰ ਪਿੱਛੇ ਕਰਨਾ ਆਪਾਂ, ਕੁੰਡੇ ਫੇਰ ਵਾਪਸ ਇੱਧਰ ਸਿਲਾਈ ਤੇ ਕਰ ਲੈਣੇ ਆ। ਥ੍ਰੈਡ ਕਰਨਾ ਹੈ ਅੱਗੇ ਦੋ ਕੁੰਡੇ ਉਲਟੇ, ਫੇਰ ਕੁੰਡੇ ਇੱਧਰ ਸਿਲਾਈ ਤੇ ਕਰ ਲੈਣੇ ਆ। ਥ੍ਰੈਡ ਕਰ ਲੈਣਾ ਪਿੱਛੇ, ਕੁੰਡੇ ਵਾਪਸ ਫੇਰ ਇਸ ਸਿਲਾਈ ਤੇ, ਠੀਕ ਹੈ। ਥ੍ਰੈਡ ਕਰਨਾ ਅੱਗੇ ਦੋ ਕੁੰਡੇ ਉਲਟੇ, ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰਕੇ ਫਿਰ ਥ੍ਰੈਡ ਕਰਨਾ ਪਿੱਛੇ, ਕੁੰਡੇ ਫੇਰ ਇੱਧਰ ਸਿਲਾਈ ਤੇ ਕਰ ਲੈਣੇ। ਦੇਖੋ ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ ਆਪਾਂ। ਦੇਖੋ ਇਸ ਤਰ੍ਹਾਂ ਥ੍ਰੈਡ ਕਰਨਾ ਅੱਗੇ ਦੋ ਕੁੰਡੇ ਉਲਟੇ ਬਣਾਉਣੇ ਇਸ ਤਰ੍ਹਾਂ, ਫਿਰ ਕੁੰਡੇ ਇੱਧਰ ਸਿਲਾਈ ਤੇ ਕਰ ਲੈਣੇ, ਥ੍ਰੈਡ ਪਿੱਛੇ ਕਰਨਾ ਇਸ ਤਰ੍ਹਾਂ ਕਰਕੇ ਕੁੰਡੇ ਫੇਰ ਇੱਧਰ, ਠੀਕ ਹੈ। ਥ੍ਰੈਡ ਕਰਨਾ ਅੱਗੇ ਦੋ ਕੁੰਡੇ ਉਲਟੇ ਇਸ ਤਰ੍ਹਾਂ, ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰਕੇ ਫਿਰ ਇਸ ਤਰ੍ਹਾਂ ਦੋ ਕੁੰਡੇ ਉਲਟੇ, ਕੁੰਡੇ ਇੱਧਰ ਕਰ ਲੈਣੇ ਸਿਲਾਈ ਤੇ, ਇਸ ਤਰ੍ਹਾਂ ਦੋ ਕੁੰਡੇ ਉਲਟੇ, ਠੀਕ ਹੈ। ਲਾਸਟ ਤੇ ਵੀ ਉਸੇ ਤਰ੍ਹਾਂ ਹੀ ਦੋ ਕੁੰਡੇ ਉਲਟੇ ਆ ਗਏ ਆਪਣੇ, ਦੇਖੋ ਇਸ ਤਰ੍ਹਾਂ। ਫਿਰ ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰਕੇ ਥ੍ਰੈਡ ਕਰਨਾ ਪਿੱਛੇ, ਫਿਰ ਕੁੰਡੇ ਵਾਪਸ ਇਸ ਸਿਲਾਈ ਤੇ। ਹੁਣ ਲਾਸਟ ਵਾਲਾ ਕੁੰਡਾ ਚਾਹੇ ਤੁਸੀਂ ਉਲਟਾ ਬਣਾ ਲਓ ਚਾਹੇ ਸਿੱਧਾ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਦੇਖੋ ਕੰਪਲੀਟ ਹੋ ਗਈ ਡਿਜ਼ਾਈਨ ਦੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਦੁਬਾਰਾ ਫਿਰ ਆਪਾਂ ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ, ਦੇਖੋ ਦੂਸਰੀ ਸਿਲਾਈ ਸਾਰੀ ਉਲਟੀ ਬਣਾ ਲੈਣੀ ਹੈ। ਇਹੀ ਆਪਣਾ ਦੋ ਸਿਲਾਈਆਂ ਦਾ ਡਿਜ਼ਾਈਨ ਹੈ। ਸਾਰੇ ਕੁੰਡੇ ਉਲਟੇ ਬਣਾਵਾਂਗੇ।
ਦੋ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ, ਠੀਕ ਹੈ। ਦੁਬਾਰਾ ਫਿਰ ਮੈਂ ਤੁਹਾਨੂੰ ਇਹ ਸਿਲਾਈ, ਪਹਿਲੀ ਸਿਲਾਈ ਡਿਜ਼ਾਈਨ ਦੀ ਰਿਪੀਟ ਕਰਕੇ ਦਿਖਾ ਦਿੰਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਠੀਕ ਹੈ। ਇਸ ਤਰ੍ਹਾਂ ਕੁੰਡੇ ਵਾਪਸ ਇੱਧਰ ਕਰਕੇ ਫੇਰ ਥ੍ਰੈਡ ਕਰਨਾ ਪਿੱਛੇ, ਕੁੰਡੇ ਫਿਰ ਵਾਪਸ ਸਿਲਾਈ, ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ, ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰ ਲੈਣੇ, ਫਿਰ ਥ੍ਰੈਡ ਪਿੱਛੇ ਕਰਨਾ, ਫਿਰ ਵਾਪਸ ਕੁੰਡੇ ਇੱਧਰ, ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ, ਇਸ ਤਰ੍ਹਾਂ ਵਾਪਸ ਕੁੰਡੇ ਇੱਧਰ ਕਰਕੇ ਥ੍ਰੈਡ ਕਰਨਾ ਪਿੱਛੇ, ਫਿਰ ਕੁੰਡੇ ਇੱਧਰ, ਠੀਕ ਹੈ। ਇਸ ਤਰ੍ਹਾਂ ਦੋ ਕੁੰਡੇ ਉਲਟੇ, ਕੁੰਡੇ ਵਾਪਸ ਇੱਧਰ, ਥ੍ਰੈਡ ਪਿੱਛੇ, ਫਿਰ ਕੁੰਡੇ ਇਸ ਤਰ੍ਹਾਂ, ਦੋ ਕੁੰਡੇ ਉਲਟੇ, ਕੁੰਡੇ ਵਾਪਸ ਇੱਧਰ ਕਰ ਲੈਣੇ ਆ, ਥ੍ਰੈਡ ਪਿੱਛੇ, ਫਿਰ ਇਸ ਤਰ੍ਹਾਂ ਦੋ ਕੁੰਡੇ ਉਲਟੇ, ਕੁੰਡੇ ਇੱਧਰ ਕਰਕੇ ਥ੍ਰੈਡ ਪਿੱਛੇ, ਕੁੰਡੇ ਫੇਰ ਇੱਧਰ ਸਿਲਾਈ ਦੇ, ਠੀਕ ਹੈ। ਪਹਿਲੀ ਸਿਲਾਈ ਆਪਣੀ ਦੁਬਾਰਾ ਰਿਪੀਟ ਹੋ ਰਹੀ ਹੈ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ, ਠੀਕ ਹੈ, ਡਿਜ਼ਾਈਨ ਸਮਝਣ ਵਿੱਚ। ਇਸ ਤਰ੍ਹਾਂ ਦੋ ਕੁੰਡੇ ਉਲਟੇ, ਵਾਪਸ ਕੁੰਡੇ ਇੱਧਰ ਸਿਲਾਈ ਤੇ ਕਰਨੇ ਆ, ਥ੍ਰੈਡ ਪਿੱਛੇ ਕਰਕੇ ਕੁੰਡੇ ਫਿਰ ਇੱਧਰ ਕਰ ਲੈਣੇ ਆ। ਦੋ ਕੁੰਡੇ ਉਲਟੇ, ਕੁੰਡੇ ਇੱਧਰ ਕਰਕੇ ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ ਕੁੰਡੇ। ਲਾਸਟ ਤੇ ਵੀ ਉਸੇ ਤਰ੍ਹਾਂ ਹੀ ਦੋ ਕੁੰਡੇ ਉਲਟੇ ਬਣਾ ਕੇ ਵਾਪਸ ਕੁੰਡੇ ਇੱਧਰ ਕਰਕੇ ਥ੍ਰੈਡ ਪਿੱਛੇ, ਕੁੰਡੇ ਫਿਰ ਸਿਲਾਈ ਤੇ ਲਾਸਟ ਵਾਲਾ ਕੁੰਡਾ ਉਲਟਾ ਬਣਾਓ ਚਾਹੇ ਸਿੱਧਾ, ਠੀਕ ਹੈ। ਇਸ ਤਰ੍ਹਾਂ ਦੇਖੋ, ਦੂਸਰੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਲੈਣੀ ਹੈ। ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕਰਕੇ ਦਿਖਾਤਾ, ਚਾਰ ਸਲਾਈਆਂ ਬਣਾਤੀਆਂ ਡਿਜ਼ਾਈਨ ਦੀਆਂ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਮੇਰਾ ਜਿਹੜਾ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਗਿਆ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।